Dainik Savera T V ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਜਿਉਂ-ਜਿਉਂ ਲੋਕ ਸਭਾ ਚੋਣਾਂ ਦਾ ਸਮਾਂ ਨੇੜੇ ਆ ਰਿਹਾ, ਤਿਉਂ-ਤਿਉਂ ਜਿਹੜੀ ਹੈ ਰਾਜਨੀਤੀ ਗਰਮਾਉਂਦੀ ਜਾ ਰਹੀ ਹੈ। ਇੱਕ ਦੂਜੇ ਦੇ ਉੱਤੇ ਸਿੱਧੇ ਵਾਰ ਪਲਟਵਾਰ ਵੀ ਹੋਣ ਲੱਗ ਗਏ ਨੇ। ਤਾਜ਼ਾ ਤਾਜ਼ਾ ਜਿਹੜਾ ਇਸ ਵਕਤ ਪੰਜਾਬ 'ਚ ਭੇੜ ਪਿਆ ਹੋਇਆ ਹੈ ਸ਼ਖਸੀ ਤੌਰ ਦੇ ਉੱਤੇ, ਉਹ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਮਾਲਵਿੰਦਰ ਸਿੰਘ ਕੰਗ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਵਿਰਸਾ ਸਿੰਘ ਵਲਟੋਹਾ ਵਿਚਾਲੇ ਪਿਆ ਹੋਇਆ ਹੈ। ਮਾਲਵਿੰਦਰ ਸਿੰਘ ਕੰਗ ਨੇ ਬਿਨਾਂ ਨਾਮ ਲਏ ਕਿਹਾ ਸੀ ਕਿ ਅਕਾਲੀ ਦਲ ਦੇ ਵਿੱਚ ਕੁਝ ਨੇਤਾ ਐਸੇ ਨੇ ਜੋ ਆਪਣੇ ਨਾਮ ਨਾਲ ਪ੍ਰੋਫੈਸਰ ਲਾਉਂਦੇ ਨੇ। ਪ੍ਰੋਫੈਸਰ ਇੱਕ ਬੜਾ ਡੈਜਿਗਨੇਟਡ ਜਿਹੜਾ ਹੈ ਅਹੁਦਾ ਹੈ, ਜਿਹੜਾ ਕਿ ਆਪਾਂ ਜਾਣਦੇ ਹੀ ਹਾਂ ਕਿ ਯੂਨੀਵਰਸਿਟੀਜ਼ ਜਾਂ ਕਾਲਜਸ ਦੇ ਪੱਧਰ ਦੇ ਉੱਤੇ ਇੱਕ ਤੈਅ ਸਮੇਂ ਤੋਂ ਬਾਅਦ, ਤੈਅ ਤਜਰਬੇ ਤੋਂ ਬਾਅਦ ਮਿਲਦਾ ਹੈ। ਪਰ ਤੰਜ ਕੱਸਦੇ ਹੋਏ ਮਾਲਵਿੰਦਰ ਸਿੰਘ ਕੰਗ ਨੇ ਕਿਹਾ ਸੀ ਕਿ ਸ਼ੱਕ ਪ੍ਰਗਟ ਕੀਤਾ ਸੀ ਕਿ ਸਿਰਫ ਟੌਰ ਵਾਸਤੇ ਪ੍ਰੋਫੈਸਰ ਲਾਇਆ ਹੋਇਆ ਹੈ। ਐਵੇਂ ਵਕੀਲਾਂ 'ਚ ਵੀ ਹੁੰਦਾ ਹੈ, ਸੀਨੀਅਰ ਵਕੀਲ ਜਿਹੜੇ ਨੇ ਉਹ ਹਾਈ ਕੋਰਟ ਵੱਲੋਂ ਡੈਜਿਗਨੇਟਡ ਕੀਤੇ ਜਾਂਦੇ ਨੇ, ਪਰ ਆਮ ਤੌਰ 'ਤੇ ਕਈ ਵਕੀਲ ਦੋਸਤ ਕੁਝ ਸਮਾਂ ਪ੍ਰੈਕਟਿਸ ਕਰਨ ਤੋਂ ਬਾਅਦ ਆਪਣੇ ਆਪ ਨੂੰ ਆਪ ਤਾਂ ਨਹੀਂ ਕਹਿੰਦੇ, ਪਰ ਲੋਕਾਂ ਤੋਂ ਅਖਵਾਉਣਾ ਪਸੰਦ ਕਰਦੇ ਨੇ ਕਿ ਉਹਨਾਂ ਨੂੰ ਸੀਨੀਅਰ ਵਕੀਲ ਕਿਹਾ ਜਾਏ, ਮੀਡੀਆ ਉਹਨਾਂ ਨੂੰ ਸੀਨੀਅਰ ਵਕੀਲ ਲਿਖੇ। ਹਰ ਪੇਸ਼ੇ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ। ਖੈਰ, ਵਿਰਸਾ ਸਿੰਘ ਵਲਟੋਹਾ ਨੇ ਆਪਣਾ ਯੂ ਜੀ ਸੀ ਦਾ ਪੱਤਰ ਦਿਖਾਇਆ ਹੈ ਕਿ ਦੇਖੋ ਜੀ, ਮੈਂ ਯੂ ਜੀ ਸੀ ਦਾ ਜੋ ਟੈਸਟ ਹੈ ਉਹ ਪਾਸ ਕੀਤਾ ਹੋਇਆ ਹੈ। ਆਪਾਂ ਜਵਾਬ ਲੈਂਦੇ ਹਾਂ ਮਾਲਵਿੰਦਰ ਸਿੰਘ ਕੰਗ ਤੋਂ। ਗੱਲਾਂ ਆਪਾਂ ਹੋਰ ਵੱਡੀਆਂ ਵੀ ਕਰਨੀਆਂ ਨੇ, ਪਰ ਇਸ ਛੋਟੀ ਜਿਹੀ ਇੱਕ ਚੁਟਕੀ ਤੋਂ ਆਪਾਂ ਗੱਲ ਸ਼ੁਰੂ ਕਰਦੇ ਹਾਂ। ਮਾਲਵਿੰਦਰ ਸਿੰਘ ਕੰਗ ਸਾਡੇ ਨਾਲ ਬਣੇ ਹੋਏ ਨੇ। ਕੰਗ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਸ਼ੁਕਰੀਆ ਜੀ, ਸ਼ੁਕਰੀਆ ਨੀਲ ਜੀ, ਸਤਿ ਸ਼੍ਰੀ ਅਕਾਲ
ਜੀ। ਪਹਿਲਾਂ ਤਾਂ ਮੇਰੇ ਖਿਆਲ 'ਚ ਵਲਟੋਹਾ ਸਾਹਿਬ ਨੂੰ ਤੁਸੀਂ ਸਵਾਲ ਬਿਨਾਂ ਨਾਮ ਲਏ ਚੁੱਕਿਆ ਸੀ, ਪਰ ਉਹਨਾਂ ਨੂੰ ਲੱਗਿਆ ਕਿ ਮਾਝੇ ਚੋਂ ਜੇ ਕੋਈ ਅਕਾਲੀ ਦਲ ਦਾ ਨੇਤਾ ਆਪਣੇ ਨਾਮ ਨਾਲ ਪ੍ਰੋਫੈਸਰ ਲਾਉਂਦਾ ਹੈ ਤਾਂ ਉਹੀ ਨੇ, ਕਿਉਂਕਿ ਬਾਕੀ ਤਾਂ ਮਾਝੇ ਤੋਂ ਦੂਜੇ ਨੇ, ਦੂਜੇ ਮਾਲਵੇ ਚੋਂ ਨੇ ਕੁਝ ਜਾਂ ਹੋਰ ਪਾਸਿਓਂ ਨੇ। ਹੁਣ ਉਹਨਾਂ ਨੇ ਤੁਹਾਨੂੰ ਆਪਣਾ ਯੂ ਜੀ ਸੀ ਦਾ ਪੱਤਰ ਦਿਖਾ ਦਿੱਤਾ, ਸਰਟੀਫਿਕੇਟ ਦਿਖਾ ਦਿੱਤਾ ਹੈ।
ਦੇਖੋ, ਵੈਸੇ ਤੇ ਯੂ ਜੀ ਸੀ ਪਾਸ ਕਰਨ ਨਾਲ ਵੀ ਕੋਈ ਨੀਲ ਜੀ ਪ੍ਰੋਫੈਸਰ ਡੈਜਿਗਨੇਟ ਨਹੀਂ ਹੋ ਜਾਂਦਾ। ਇਹ ਪਤਾ ਨਹੀਂ ਸ਼੍ਰੋਮਣੀ ਅਕਾਲੀ ਦਲ ਬਾਦਲ ਕੋ ਕੋਈ ਯੂਨੀਵਰਸਿਟੀ ਹੈ ਜਾਂ ਵਲਟੋਹਾ ਸਾਹਿਬ ਨੂੰ ਕੋਈ ਯੂਨੀਵਰਸਿਟੀ ਨੇ ਦਿੱਤਾ ਹੋਊਗਾ ਪ੍ਰੋਫੈਸਰ ਦਾ। ਪ੍ਰੋਫੈਸਰ ਤੇ ਬੇਸਿਕਲੀ ਪੀ ਐਚ ਡੀ ਤੋਂ ਬਾਅਦ ਕਈ ਸਾਲ ਤੁਸੀਂ ਟੀਚਿੰਗ ਯੂਨੀਵਰਸਿਟੀ ਕਰਦੇ ਹੋ, ਉਹ ਫਿਰ ਯੂਨੀਵਰਸਿਟੀ ਡੈਜਿਗਨੇਟ ਪ੍ਰੋਫੈਸਰ ਕਰਦੀ ਹੈ, ਇਹ ਕੋਈ ਆਪਣੇ ਆਪ ਲਿਖਣ ਵਾਲੀ ਗੱਲ ਨਹੀਂ ਜੀ। ਚਲੋ ਐਨੀਵੇ, ਉਹਨਾਂ ਨੇ ਦਿਲ ਤੇ ਲਾ ਲਈ ਵੈਸੇ ਗੱਲ, ਅਦਰਵਾਈਜ਼ ਮੈਨੂੰ ਨਹੀਂ ਲੱਗਦਾ, ਸ਼ਾਇਦ ਹੋ ਸਕਦਾ ਉਹਨਾਂ ਨੂੰ ਵੀ ਇੰਨੀ ਡੀਪਲੀ ਨਾ ਪਤਾ ਹੋਵੇ, ਉਹ ਆਮ ਬੰਦਾ ਰੂਟੀਨ 'ਚ ਲੋਕ ਲਾ ਲੈਂਦੇ ਆ, ਮੈਨੂੰ ਲੱਗਦਾ ਇਹੀ ਗੱਲ ਹੋਈ ਹੈ।
ਜੀ।
ਅਦਰਵਾਈਜ਼ ਪ੍ਰੋਫੈਸਰ ਮੈਨੂੰ ਲੱਗਦਾ ਇੱਕ ਬਹੁਤ ਹੀ ਡੈਜਿਗਨੇਟ ਹੋਣਾ ਇੱਕ ਲੰਮਾ ਪ੍ਰੋਸੈਸ ਹੈ।
ਜੀ ਖੈਰ, ਆਪਾਂ ਵੱਡੀਆਂ ਗੱਲਾਂ ਤੇ ਆਉਂਦੇ ਹਾਂ। ਇਸ ਵਕਤ ਤੁਹਾਡੀ ਪਾਰਟੀ ਦਾ ਇੰਡੀਆ ਗੱਠਜੋੜ ਦੇ ਅੰਦਰ ਤਹਿਤ ਜਿਹੜਾ ਹੈ ਪੰਜਾਬ 'ਚ ਕਾਂਗਰਸ ਨਾਲ ਗੱਠਜੋੜ ਦਾ ਪੇਚਾ ਫਸਿਆ ਹੋਇਆ ਹੈ। ਦਿੱਲੀ 'ਚ ਪਾਰਟੀਆਂ ਸਾਰੀਆਂ ਇਕੱਠੀਆਂ ਨੇ। ਇੱਥੋਂ ਤੱਕ ਕਿ ਜਦੋਂ ਤ੍ਰਿਣਮੂਲ ਕਾਂਗਰਸ ਦੇ ਮਮਤਾ ਬੈਨਰਜੀ ਨੇ ਪਿਛਲੀ ਮੀਟਿੰਗ ਦੇ ਵਿੱਚ, ਇੰਡੀਆ ਦੀ ਪਿਛਲੀ ਮੀਟਿੰਗ ਦੇ ਵਿੱਚ ਮੱਲਿਕਾਰਜੁਨ ਖੜਗੇ, ਜਿਹੜੇ ਕਿ ਨੈਸ਼ਨਲ ਪ੍ਰੈਜ਼ੀਡੈਂਟ ਨੇ ਆਲ ਇੰਡੀਆ congress ਕਮੇਟੀ ਦੇ, ਉਹਨਾਂ ਦੇ ਨਾਮ ਦੀ ਪੇਸ਼ਕਸ਼ ਕੀਤੀ ਤੇ ਤੁਹਾਡੀ ਪਾਰਟੀ ਦੇ ਮੁਖੀ ਨੇ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਉਹਨਾਂ ਨੇ ਉਹਦੀ ਤਾਇਦ ਕੀਤੀ। ਪਰ ਪੰਜਾਬ ਦੇ ਵਿੱਚ ਜਿਹੜਾ ਹੈ ਨਾ ਆਮ ਆਦਮੀ ਪਾਰਟੀ ਦੇ ਨੇਤਾ ਕੋਈ ਇੱਦਾਂ ਦਾ ਖੁੱਲ੍ਹਦਿਲੀ ਦਿਖਾ ਰਹੇ ਨੇ ਕਿ ਅਸੀਂ ਤਿਆਰ ਹਾਂ ਜੀ ਵਿਰੋਧੀ ਪਾਰਟੀ ਕਾਂਗਰਸ ਨਾਲ ਗੱਠਜੋੜ ਲਈ, ਤੇ ਕਾਂਗਰਸ ਵਾਲੇ ਪਾਸੇ ਵੀ ਲਗਭਗ ਇਸ ਤਰ੍ਹਾਂ ਦਾ ਮਾਹੌਲ ਹੈ। ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਸਥਿਤੀ ਜਿਹੜੀ ਹੈ ਕਿਸ ਤਰ੍ਹਾਂ ਰਹੇਗੀ?
ਉਹ ਇਸ ਤਰ੍ਹਾਂ ਹੈ, ਪਹਿਲੀ ਗੱਲ ਤੇ ਇੰਡੀਆ ਬਲਾਕ ਜਿਹੜਾ ਆ, ਉਹ ਇੱਕ ਵੱਡੇ ਜਿਹੜਾ ਸੰਦਰਭ 'ਚ ਬਣਿਆ।
ਜੀ।
ਉਹਦੇ 'ਚ ਇਕੱਲੀ ਕਾਂਗਰਸ ਜਾਂ ਆਮ ਆਦਮੀ ਪਾਰਟੀ ਨਹੀਂ ਹੈ, ਉਹਦੇ 'ਚ ਤਮਾਮ ਪਾਰਟੀਆਂ, ਡੀ ਐਮ ਕੇ ਹੈ, ਆਰ ਜੇ ਡੀ ਹੈ, ਸਮਾਜਵਾਦੀ ਹੈ, ਵੈਸਟ ਬੰਗਾਲ ਮੈਡਮ ਜਿਸ ਤਰ੍ਹਾਂ ਤੁਸੀਂ ਆਪ ਹੀ ਜ਼ਿਕਰ ਕੀਤਾ ਮਮਤਾ ਜੀ ਬਾਰੇ, ਤ੍ਰਿਣਮੂਲ, ਟੀ ਐਮ ਸੀ, ਤਮਾਮ ਹੋਰ ਵੀ ਬਹੁਤ ਸਾਰੀਆਂ।
ਹੂੰ ਤ੍ਰਿਣਮੂਲ ਕਾਂਗਰਸ ਜੀ।
ਉਹਨਾਂ ਦਾ ਮਕਸਦ ਤੇ ਇਹ ਆ ਕਿ ਤਾਨਾਸ਼ਾਹੀ ਵੱਲ ਜਿਹੜਾ ਮੁਲਕ ਵੱਧ ਰਿਹਾ ਲਗਾਤਾਰ, ਕਨਸਟੀਟਿਊਸ਼ਨ ਜਿਹੜੇ ਸਾਡੀ ਸੰਵਿਧਾਨ ਹੈ ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਇੰਸਟੀਟਿਊਸ਼ਨਸ ਦਾ ਰਾਜਨੀਤੀਕਰਨ ਹੋ ਰਿਹਾ ਔਰ ਡੈਮੋਕ੍ਰੇਸੀ ਤੇ ਖਤਰਾ ਹੈ। ਔਰ ਇਹ ਬੜੀ ਸਪਸ਼ਟ ਬੜਾ ਸਪਸ਼ਟ ਹੈ ਕਿ ਅਗਰ ਚੌਵੀ ਚ ਮੋਦੀ ਸਾਹਿਬ ਜਿੱਤਦੇ ਆ ਵੱਡੇ ਮੈਂਡੇਟ ਨਾਲ, ਤੇ ਫਿਰ ਨਹੀਂ ਇਲੈਕਸ਼ਨ ਦੀ ਕੋਈ ਉਮੀਦ ਕਰ ਸਕਦੇ ਆਪਾਂ ਮੁਲਕ। ਸੋ ਇੱਕ ਤੇ ਇਹ ਗੱਲ ਹੈ ਵੀ ਇੰਡੀਆ ਗੱਠਜੋੜ 'ਚ ਅਸੀਂ ਇਸ ਕਰਕੇ ਬਣੇ ਹਾਂ। ਦੂਜੀ ਗੱਲ, ਜਿੱਥੇ ਤੱਕ ਪੰਜਾਬ ਦੇ ਸੰਦਰਭ 'ਚ ਗੱਲ ਹੈ, ਦੇਖੋ ਆਮ ਆਦਮੀ ਪਾਰਟੀ ਮਾਨ ਸਾਹਿਬ ਦੀ ਅਗਵਾਈ 'ਚ ਵਧੀਆ ਕੰਮ ਕਰ ਰਹੀ ਹੈ, ਕੋਈ ਸਾਨੂੰ ਦਿੱਕਤ ਨਹੀਂ ਹੈ। ਜਥੇਬੰਦਕ ਢਾਂਚਾ ਵੀ ਸਾਡਾ ਮਜ਼ਬੂਤ ਹੋ ਰਿਹਾ ਹੈ। ਅਸੀਂ ਹਰ ਲੋਕ ਸਭਾ ਹਲਕੇ 'ਚ ਰੈਲੀਆਂ ਕਰ ਰਹੇ ਹਾਂ, ਜਿੱਥੇ ਸਾਡੇ ਨੈਸ਼ਨਲ ਸੁਪਰੀਮੋ ਅਰਵਿੰਦ ਜੀ ਵੀ ਵਿਸ਼ੇਸ਼ ਤੌਰ ਤੇ ਆਉਂਦੇ ਆ। ਚੰਡੀਗੜ੍ਹ 'ਚ ਵੀ ਸਾਡੀ ਬਹੁਤ ਲਗਾਤਾਰ ਪਾਰਟੀ ਦੀ ਐਕਟੀਵਿਟੀ ਵੱਧ ਰਹੀ ਆ। ਸਾਨੂੰ ਚੰਡੀਗੜ੍ਹ ਨੇ ਸਭ ਤੋਂ ਵੱਧ ਕਾਉਂਸਲਰ ਜਿਤਾਏ ਆ, ਤੇ ਸਾਨੂੰ ਚੌਦਾਂ ਦੀਆਂ ਚੌਦਾਂ ਸੀਟਾਂ ਤੇ ਕੋਈ ਦਿੱਕਤ ਨਹੀਂ ਜੀ ਜਿੱਤਣ।
ਹੂੰ
ਔਰ ਇਹ ਮਾਨਯੋਗ ਮੁੱਖ ਮੰਤਰੀ ਜੀ ਹੁਸ਼ਿਆਰਪੁਰ ਦੀ ਰੈਲੀ ਤੇ ਕਹਿ ਵੀ ਚੁੱਕੇ ਆ। ਅਲਟੀਮੇਟਲੀ ਅਸੀਂ ਕਿਹਾ ਵੀ ਪਾਰਟੀ ਦੀ ਪੋਲੀਟੀਕਲ ਅਫੇਅਰਸ ਕਮੇਟੀ ਨੇ ਫੈਸਲਾ ਲੈਣਾ, ਨੈਸ਼ਨਲ ਇੰਟਰਸਟ ਕੀ ਲੈਂਦੇ ਆ ਉਹ ਉਹਨਾਂ ਦਾ prerogative, as a disciplined party worker ਅਸੀਂ ਸਾਰੇ ਉਹ ਮੰਨਾਂਗੇ। ਅਦਰਵਾਈਜ਼ ਪਾਰਟੀ ਦੀਆਂ ਤਿਆਰੀ ਪੂਰੀ ਆ। ਖੜਗੇ ਸਾਹਿਬ ਦੀ ਜਿੱਥੇ ਤੱਕ ਗੱਲ ਹੈ, ਦੇਖੋ ਖੜਗੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਕੋਈ ਵੀ ਦਲਿਤ ਭਾਈਚਾਰੇ ਚੋਂ ਪ੍ਰਾਈਮ ਮਿਨਿਸਟਰ ਨਹੀਂ ਹੋਇਆ ਔਰ ਖੜਗੇ ਸਾਹਿਬ ਸਿਰਫ ਦਲਿਤ ਚਿਹਰਾ ਨਹੀਂ ਹੈ, ਉਹ ਇੱਕ ਮੰਝੇ ਹੋਏ ਐਕਸਪੀਰੀਅੰਸ ਲੀਡਰ ਹੈ।
ਜੀ।
ਅੱਠ ਨੌ ਵਾਰ ਉਹ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਹੈ ਔਰ ਬਹੁਤ ਸੰਘਰਸ਼ ਨਾਲ ਨੇਤਾ ਬਣੇ ਆ ਤੇ ਥੱਲੋਂ ਉੱਪਰ ਆਏ ਆ, ਐ ਨਹੀਂ ਕਿ ਵੀ ਨੋਮੀਨੇਟਡ ਜਾਂ ਇੱਕਦਮ ਥੋਪੇ ਨਹੀਂ ਗਏ। ਔਰ ਵੱਡੀ ਪਾਰਟੀ ਨੂੰ ਉਹ ਨੁਮਾਇੰਦਗੀ ਦਿੰਦੇ ਆ, ਕਾਂਗਰਸ ਸਭ ਤੋਂ ਵੱਡੀ ਪਾਰਟੀ ਹੈ। ਤੇ ਉਹਦੇ 'ਚ ਅਸੀਂ ਅਰਵਿੰਦ ਜੀ ਨੇ ਬੜਾ ਸਪਸ਼ਟ ਤੇ ਕਿਹਾ, ਅਗਰ ਖੜਗੇ ਜੀ ਪ੍ਰਾਈਮ ਮਿਨਿਸਟਰ ਬਣਦੇ ਆ ਤੇ ਸਾਨੂੰ ਬੜੀ ਖੁਸ਼ੀ ਹੋਊ ਔਰ ਦੇਸ਼ 'ਚ ਇੱਕ ਮੈਸੇਜ ਆਊਗਾ ਕਿ ਦਲਿਤ ਭਾਈਚਾਰੇ ਨੂੰ ਨੁਮਾਇੰਦਗੀ ਮਿਲੀ ਆ। ਅਲਟੀਮੇਟਲੀ ਇੰਡੀਆ ਬਲਾਕ ਦੀ ਸਾਰੀ ਲੀਡਰਸ਼ਿਪ ਨੇ ਤੈਅ ਕਰਨਾ। ਸੋ ਸਾਨੂੰ ਤੇ ਜੋ ਵੀ ਪਾਰਟੀ ਦੀ ਲੀਡਰਸ਼ਿਪ ਤੈਅ ਕਰੂਗੀ, ਆਮ ਆਦਮੀ ਪਾਰਟੀ ਪੰਜਾਬ ਯੂਨਿਟ ਉਹਦੇ ਹਿਸਾਬ ਨਾਲ ਹੀ।
ਪਰ ਜਿਸ ਤਰ੍ਹਾਂ congress ਚੋਂ ਵੀ ਸਾਨੂੰ ਪਤਾ ਲੱਗਦਾ ਹੈ ਸੱਜੇ ਖੱਬਿਓ, congress ਦੇ ਜਿਹੜੇ ਨੇਤਾ ਤਾਂ ਆਪਣੇ ਆਪ ਨੂੰ ਬੇਦਾਗ ਸਮਝਦੇ ਨੇ ਜਾਂ ਜਿਹੜੇ ਕਿਸੇ ਰਡਾਰ 'ਚ ਨਹੀਂ ਆਏ, ਵਿਜੀਲੈਂਸ ਦੇ ਰਡਾਰ 'ਚ ਕਹਿ ਲਓ ਸਿੱਧੇ ਤੌਰ ਦੇ ਉੱਤੇ, ਉਹ ਤਾਂ ਵਿਰੋਧ ਕਰ ਰਹੇ ਨੇ ਕਿ ਅਸੀਂ ਨਹੀਂ ਜਿਹੜਾ ਹੈ ਉਸ 'ਚ ਜਾਣਾ। ਪਰ ਕੁਝ ਨੇਤਾ ਐਸੇ ਨੇ ਜਿਹੜੇ ਆਲਰੇਡੀ ਵਿਜੀਲੈਂਸ ਰਡਾਰ 'ਤੇ ਚੱਲ ਰਹੇ ਨੇ, ਕੁਝ ਇੱਕ ਜੇਲ੍ਹ ਦੀ ਸੈਰ ਵੀ ਕਰ ਆਏ ਨੇ। ਤਾਂ ਕੀ ਲੱਗਦਾ ਕਿ ਪਾਰਟੀ ਦਾ ਸਟੈਂਡ ਫਿਰ ਪੰਜਾਬ 'ਚ ਕੀ ਰਹੇਗਾ ਤੁਹਾਡੀ ਪਾਰਟੀ ਦਾ, ਜੇਕਰ ਗੱਠਜੋੜ 'ਚ ਰਲ ਕੇ ਚੋਣਾਂ ਲੜਦੇ ਹੋ, ਕੀ ਉਹਨਾਂ ਨੂੰ ਰਾਹਤ ਮਿਲ ਜੇਗੀ, ਸੌਫਟ ਹੋ ਜਾਓਗੇ, ਸਰਕਾਰ ਸੌਫਟ ਹੋ ਜਾਏਗੀ?
ਇਹ ਤੇ ਅਸੀਂ ਵਾਰ-ਵਾਰ ਸਪਸ਼ਟ ਕੀਤਾ ਹੈ। ਦੇਖੋ, ਅਰਵਿੰਦ ਜੀ ਨੇ ਦੋ ਹਜ਼ਾਰ ਪੰਦਰਾਂ 'ਚ ਦਿੱਲੀ ਸਰਕਾਰ ਬਣਾਈ, ਉਹਨਾਂ ਦੇ ਇੱਕ ਮੰਤਰੀ ਤੇ ਇਲਜ਼ਾਮ ਲੱਗੇ, ਉਹਨਾਂ ਨੂੰ ਬਾਹਰ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਨੇ ਸਰਕਾਰ ਬਣੀ ਪੰਜਾਬ, ਇੱਕ ਮੰਤਰੀ ਇੱਕ ਤੇ ਕੀ ਦੋਵਾਂ ਤੇ ਲੱਗਿਆ, ਦੋਵਾਂ ਨੂੰ ਬਾਹਰ ਕੀਤਾ।
ਜੀ ਜੀ।
ਤੇ ਕਰਪਸ਼ਨ ਨੂੰ ਲੈ ਕੇ ਜ਼ੀਰੋ ਟੋਲਰੈਂਸ ਜੋ ਸਾਡੀ ਅਰਵਿੰਦ ਕੇਜਰੀਵਾਲ ਜੀ ਦੀ ਪੋਲਿਟਿਕਸ ਆ, ਅਸੀਂ ਉਹ ਤੇ ਅੱਗੇ ਵਧਦੇ ਹਾਂ, ਕੋਈ ਕੰਪਰੋਮਾਈਜ਼ ਨਹੀਂ। ਹਾਂ, ਬਾਕੀ ਪਾਰਟੀ ਦੇ ਇਲੈਕਸ਼ਨ ਲਾਈਨ 'ਚ ਲੜਨਾ ਹੈ ਜਾਂ ਇਕੱਲੇ ਲੜਨਾ, ਡੈਫੀਨੇਟਲੀ ਆਉਣ ਵਾਲੇ ਸਮੇਂ 'ਚ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਤੈਅ ਕਰੂਗੀ, ਪਾਰਟੀ ਦੀ ਪੋਲੀਟੀਕਲ ਅਫੇਅਰਸ ਕਮੇਟੀ ਤੈਅ ਕਰੂਗੀ। ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਜੇ ਮਿਲ ਕੇ ਵੀ ਲੜਨਾ ਹੋਇਆ ਇੱਕ ਪਰਸੈਂਟ, ਪਤਾ ਨਹੀਂ ਅਜੇ ਕੀ ਬਣਨਾ, ਫਿਰ ਵੀ ਕਰਪਸ਼ਨ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਕਿਸੇ ਨੂੰ ਵੀ, ਜਿਹੜੇ ਲੋਕ ਪੰਜਾਬ ਲਈ, ਪੰਜਾਬ ਦੇ ਖਜ਼ਾਨੇ ਲਈ, ਪੰਜਾਬ ਦੀ ਲੁੱਟ ਖਸੁੱਟ ਲਈ ਜ਼ਿੰਮੇਵਾਰ ਹੈ, ਉਹਨਾਂ ਤੇ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕੰਟੀਨਿਊ ਹੋਊਗੀ, ਚਾਹੇ ਉਹ ਆਪਣਾ ਹੋਵੇ, ਬੇਗਾਨਾ ਹੋਵੇ, ਆਪੋਜੀਸ਼ਨ ਵਾਲਾ ਹੋਵੇ।
ਅਕਾਲੀ ਦਲ ਇਹ ਮਹਿਸੂਸ ਕਰ ਰਿਹਾ, ਹਾਲਾਂਕਿ ਹਾਸ਼ੀਏ ਤੇ ਪਹੁੰਚੀ ਹੋਈ ਪਾਰਟੀ ਹੈ ਵਿਧਾਨ ਸਭਾ ਦੇ ਅੰਦਰ ਵੀ ਤੇ ਵਿਧਾਨ ਸਭਾ ਤੋਂ ਬਾਹਰ ਦੀਆਂ ਜਿਹੜੀਆਂ ਦੋ ਤਿੰਨ ਸਾਲਾਂ 'ਚ ਚੋਣਾਂ ਹੋਈਆਂ ਨੇ, ਪਰ ਜਦੋਂ ਤੋਂ ਸੁਖਬੀਰ ਸਿੰਘ ਬਾਦਲ ਨੇ ਆਪਣੇ ਸਮੇਂ 'ਚ ਹੋਈਆਂ ਬੇਅਦਬੀਆਂ ਜਾਂ ਗੋਲੀकाਂਡ ਲਈ ਮਾਫੀ ਮੰਗੀ ਹੈ, ਉਸ ਤੋਂ ਬਾਅਦ ਅਕਾਲੀ ਦਲ ਦੀ ਸਰਗਰਮੀ ਵੱਧ ਗਈ ਹੈ। ਤਾਂ ਅਕਾਲੀ ਦਲ ਮਹਿਸੂਸ ਕਰ ਰਿਹਾ ਕਿ ਸ਼ਾਇਦ ਉਹਨਾਂ ਦਾ ਗੇਨ ਉਹ ਗੇਨ 'ਚ ਨੇ। ਕੀ ਕੋਈ ਤੁਹਾਨੂੰ ਆਪਣੇ ਪੱਧਰ ਦੇ ਉੱਤੇ ਮਹਿਸੂਸ ਹੋ ਰਿਹਾ ਕਿ ਅਕਾਲੀ ਦਲ ਵੀ ਵੱਡਾ ਖਤਰਾ ਹੋ ਸਕਦਾ ਲੋਕ ਸਭਾ ਚੋਣਾਂ 'ਚ?
ਦੇਖੋ, ਅਕਾਲੀ ਦਲ ਬੇਸਿਕਲੀ ਤੇ ਬਹੁਤ ਇਤਿਹਾਸਿਕ ਔਰ ਸ਼ਹੀਦਾਂ ਦੀ ਜਥੇਬੰਦੀ ਸੀ ਤੇ ਔਰ ਬੜੇ ਪੰਜਾਬ ਦੇ ਇੰਟਰਸਟ ਪ੍ਰੋਟੈਕਟ ਕਰ ਰਹੀ ਹੈ ਜਥੇਬੰਦੀ।
ਹੂੰ
ਵੱਡੇ ਵੱਡੇ ਵਡੇਰਿਆਂ ਨੇ ਆਪ ਸਾਡੇ ਵੀ ਸੀਗੇ, ਤੁਹਾਡੇ ਸਾਰਿਆਂ ਦੇ ਸੀਗੇ ਪਹਿਲਾਂ ਅਕਾਲੀ ਦਲ।
ਜੀ।
ਲੇਕਿਨ ਜਦੋਂ ਦਾ ਇਹ ਪਰਿਵਾਰ ਦਾ ਇੱਕ ਕਬਜ਼ਾ ਆਇਆ ਹੈ, ਬਾਦਲ ਪਰਿਵਾਰ ਦਾ, ਇਹਨਾਂ ਨੇ ਨਾ ਸਿਰਫ ਅਕਾਲੀ ਦਲ ਦੇ ਇੰਟਰਸਟ ਨੂੰ ਪਰੇ ਕੀਤਾ, ਬਲਕਿ ਪੰਜਾਬ ਦੇ ਹਿੱਤਾਂ ਤਾਂ ਤੇ ਲਗਾਤਾਰ ਇਹਨਾਂ ਨੇ ਉਹਨਾਂ ਨੂੰ ਤੇ ਉਹਨਾਂ ਹਿੱਤਾਂ ਨੂੰ ਵੇਚ ਕੇ ਆਪਣੇ ਫਾਇਦੇ ਲਏ। ਉਹ ਕਈ ਐਗਜ਼ਾਮਪਲ ਹੈ।
ਜੀ।
ਔਰ ਪੰਥਕ ਸਿਆਸਤ ਚ ਖਾਸ ਕਰ ਪੰਥਕ ਇੰਸਟੀਟਿਊਸ਼ਨਸ ਜਿਹੜੇ ਸੰਸਥਾਵਾਂ, ਜਿੰਨੀ ਗਿਰਾਵਟ ਇਹਨਾਂ ਨੇ ਆਪਣੇ ਨਿੱਜੀ ਹਿੱਤਾਂ ਵਾਸਤੇ ਉਹਨਾਂ ਚ ਲਿਆਂਦੀ ਆ, ਉਹ ਇਹਨਾਂ ਨੂੰ ਕਦੀ ਪੰਥ ਮਾਫ ਕਰਨਾ। ਸਿਰਮੌਰ ਸਿੱਖ ਸੰਸਥਾਵਾਂ, ਚਾਹੇ ਉਹ ਜਥੇਦਾਰ ਸਾਹਿਬਾਨਾਂ ਨੂੰ ਤਲਬ ਕਰਨਾ ਹੋਵੇ ਸੀਐਮ ਦੀ ਕੋਠੀ, ਚਾਹੇ ਉਹ ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਮਾਫੀਆਂ ਦੇ ਕੇ ਐਸਜੀਪੀਸੀ ਦਾ ਕਰੋੜੋਂ ਰੁਪਈਆ ਖਰਚ ਕਰਕੇ ਕਲੀਨ ਚਿੱਟ ਦੇਣ ਦੀ ਗੱਲ ਹੈ, ਚਾਹੇ ਉਹ ਗੁਰੂ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਕੇਸਾਂ ਚੋਂ ਬਰੀ ਕਰਨ ਦੀ ਗੱਲ ਹੈ, ਉਹਨਾਂ ਨੂੰ ਪ੍ਰੋਟੈਕਟ ਕਰਨ ਦੀ ਗੱਲ ਹੈ। ਮਤਲਬ ਹਰੇਕ ਤਰੀਕੇ ਨਾਲ ਪੰਥਕ ਸਿਆਸਤ ਤੇ ਵੀ ਇਹਨਾਂ ਨੇ ਉਹਨਾਂ ਨੂੰ ਨੁਕਸਾਨ ਕੀਤਾ, ਨਾਲ ਨਾਲ ਸਾਡੀਆਂ ਸੰਸਥਾਵਾਂ 'ਚ ਗਿਰਾਵਟ ਆਈ ਔਰ ਐਸ ਜੀ ਪੀ ਸੀ ਦਾ ਤੇ ਇਹ ਹਾਲ ਕਰਤਾ ਵੀ ਉਹ ਤੇ ਇਹਨਾਂ ਨੇ ਜੇਬ 'ਚ ਪਾ ਕੇ ਰੱਖ। ਸੋ ਮੈਨੂੰ ਨਹੀਂ ਲੱਗਦਾ ਪੰਥ ਇਹਨਾਂ ਨੂੰ ਤੇ ਮਾਫ ਕਰਨ ਵਾਲਾ ਹੈ ਨਹੀਂ। ਹਜੇ ਤੇ ਇਹਨਾਂ ਤੇ ਜੋ ਜਿੰਨੀਆਂ ਇੱਟਾਂ ਪੁੱਟੋ ਓਨੇ ਨਵੇਂ ਨਵੇਂ ਚੀਜ਼ਾਂ ਨਿਕਲ ਰਹੀਆਂ। ਹਜੇ ਤਾਂ ਤੁਸੀਂ ਆਉਣ ਵਾਲੇ ਟਾਈਮ 'ਚ ਦੇਖਿਓ ਜਿਹੜੀਆਂ ਸਾਜ਼ਿਸ਼ਾਂ ਇਹਨਾਂ ਨੇ ਪੰਥ ਨੂੰ ਥੱਲੇ ਲਾਉਣ 'ਚ ਖਾੜਕੂਵਾਦ ਦੇ ਦੌਰ 'ਚ ਵੀ ਕੀਤੀਆਂ ਬਾਦਲ ਪਰਿਵਾਰ ਨੇ, ਉਹ ਵੀ ਆਉਣ ਵਾਲੇ ਟਾਈਮ 'ਚ ਜਿਹੜੀਆਂ ਬੇਨਕਾਬ ਹੋਣਗੀਆਂ। ਸੋ ਇਹ ਪੰਥ ਨੇ ਇਹਨਾਂ ਨੂੰ ਤੇ ਮਾਫ ਕਰਨਾ ਨਹੀਂ, ਸੋ ਇਹਨਾਂ ਦਾ ਤੇ ਕੋਈ ਭਵਿੱਖ ਲੱਗਦਾ
ਪਰ ਜਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਿਸ਼ਾਨੇ ਤੇ ਚੱਲ ਰਹੇ ਨੇ, ਹੁਣ ਵੀ ਉਹਨਾਂ ਨੇ ਤੀਹ ਤਰੀਕ ਲਈ ਜਿਹੜਾ ਹੈ ਐਗਜ਼ੈਂਪਸ਼ਨ ਮੰਗੀ ਹੈ ਪੇਸ਼ ਹੋਣ ਤੋਂ ਸਿੱਟ ਦੇ ਅੱਗੇ। ਪਰ ਇਹਦਾ ਇੱਕ ਦੂਜਾ ਰੂਪ ਇਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਚੋਣਾਂ ਦਾ ਮਾਹੌਲ ਹੈ, ਲੋਕ ਸਭਾ ਚੋਣਾਂ ਆ, ਆ ਰਹੀਆਂ ਨੇ, ਉਸ ਤੋਂ ਬਾਅਦ ਪਹਿਲਾਂ ਪੰਚਾਇਤਾਂ ਦੀਆਂ ਚੋਣਾਂ ਵੀ ਨੇ ਪੰਜਾਬ ਦੇ ਵਿੱਚ, ਕਿ ਅਕਾਲੀ ਦਲ ਕਿਉਂਕਿ ਕਾਡਰ ਬੇਸਡ ਪਾਰਟੀ ਹੈ, ਖੇਤਰੀ ਪਾਰਟੀ ਹੈ, ਕਿ ਕਾਡਰ ਨੂੰ ਮੁੜ ਕੇ ਸਰਗਰਮ ਹੋਣ ਦਾ ਮੌਕਾ ਮਿਲ ਰਿਹਾ। ਜਿਸ ਤਰ੍ਹਾਂ ਇਕੱਠ ਹੋ ਰਹੇ ਨੇ ਮਜੀਠੀਆ ਦੀ ਪੇਸ਼ੀ ਦੇ ਸਮੇਂ ਇਕੱਠ ਹੋ ਰਹੇ ਨੇ ਜਾਂ ਹੋਰ ਥਾਵਾਂ ਦੇ ਉੱਤੇ, ਇੱਕ ਤਰ੍ਹਾਂ ਨਾਲ ਇੱਕ ਇੱਕ ਟੂਲ ਦੇ ਤੌਰ ਤੇ ਅਕਾਲੀ ਦਲ ਮੇਰੇ ਖਿਆਲ 'ਚ ਯੂਜ਼ ਕਰ ਰਿਹਾ ਹੈ।
ਨਹੀਂ।
ਗਲਤ ਟਾਈਮ ਤੇ ਤਾਂ ਨਹੀਂ ਕਿਤੇ ਮਜੀਠੀਆ ਨੂੰ ਛੇੜ ਲਿਆ ਗਿਆ?
ਨਹੀਂ ਨਹੀਂ ਇਕੱਠ ਕੋਈ ਨਹੀਂ ਹੋ ਰਿਹਾ। ਨਹੀਂ ਨਹੀਂ ਮਜੀਠੀਆ ਦਾ ਤੇ ਬੇਸਿਕਲੀ ਦੇਖੋ ਇਹ ਪੁਰਾਣਾ ਕੇਸ ਹੈ ਤੇ ਕੇਸ ਵੀ ਬੜਾ ਗੰਭੀਰ ਹੈ, ਨਸ਼ੇ ਦੇ ਕਾਰੋਬਾਰ ਨਾਲ ਜੁੜਿਆ, ਔਰ ਪੰਜਾਬ 'ਚ ਪਿਛਲੇ ਪੰਦਰਾਂ ਵੀਹ ਸਾਲਾਂ 'ਚ ਨਸ਼ੇ ਦੀ ਜਿਹੜੀ ਹਨੇਰੀ ਵਗੀ ਹੈ, ਦਰਿਆ ਵਗਿਆ, ਉਹਦੇ 'ਚ ਇਹਨਾਂ ਨੂੰ ਬਰੀ ਨਹੀਂ ਕੀਤਾ ਜਾ ਸਕਦਾ।
ਜੀ ਹਾਂ
ਉਹ ਬਿਕਰਮ ਮਜੀਠੀਆ ਤੇ ਇੱਥੇ ਖਾਸ ਦੋਸ਼ ਲੱਗਦੇ ਰਹੇ ਆ। ਜਦੋਂ ਬੋਨੀ ਅਜਨਾਲਾ ਅਕਾਲੀ ਦਲ ਦਾ ਹੀ ਉਦੋਂ ਐਮ ਐਲ ਏ ਸੀ ਔਰ ਅਕਾਲੀ ਦਲ ਦੀ ਸਰਕਾਰ ਸੀ, ਬਾਦਲ ਸਾਹਿਬ ਮੁੱਖ ਮੰਤਰੀ ਸੀ, ਉਹ ਰਿਟਨ ਦੇ ਕੇ ਆਇਆ ਸੀ ਬਿਕਰਮ ਮਜੀਠੀਆ ਬਾਰੇ ਵੀ ਇਹ ਇਹਦਾ ਕੰਮ ਜਿਹੜਾ ਹੈਗਾ ਉਹ ਜਿਹੜੇ ਬਿੱਟੂ ਔਲਖ ਬਾਕੀ ਜਿੰਨੇ ਸੀਗੇ ਜਿਹੜੇ ਭਗੌੜੇ ਵੀ ਹੈ ਕਈ ਉਹਨਾਂ ਚੋਂ, ਉਹਨਾਂ ਨਾਲ ਉਹਨਾਂ ਨੂੰ ਪੈਟਰੋਨੇਜ ਕਰਦਾ ਹੈ।
ਜੀ
ਸੋ ਇਹ ਤੇ ਬੜੇ ਗੰਭੀਰ ਐਲੀਗੇਸ਼ਨ ਹੈ। ਕੈਪਟਨ ਅਮਰਿੰਦਰ ਨੇ ਇਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਔਰ ਮੈਨੂੰ ਲੱਗਦਾ ਹੁਣ ਇਹ ਜਿਹੜਾ ਹੈਗਾ ਆ ਇਹ ਪੂਰਾ ਇੱਕ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਇਹ ਥੋੜ੍ਹੇ ਦਿਨ ਪਹਿਲਾਂ ਤੇ ਮੁੱਛਾਂ ਤੇ ਵੱਟ ਚਾੜਦਾ ਸੀ ਵੀ ਮੈਨੂੰ ਜਦੋਂ ਬੁਲਾਉਂਗੇ ਜਿੱਥੇ ਬੁਲਾਊਂ ਮੈਂ ਆ ਜਾਊਂ। ਹੁਣ ਦੂਜੀ ਪੇਸ਼ੀ ਤੇ ਆਉਣ ਤੋਂ ਟਾਲਾ ਵੱਟਣ ਲੱਗ ਗਿਆ। ਇਹ ਤੋਂ ਪਤਾ ਲੱਗਦਾ ਹੈ ਵੀ ਕਿਤੇ ਨਾ ਕਿਤੇ ਇਹਨੂੰ ਫਿਕਰ ਪੈ ਗਿਆ। ਰਹੀ ਗੱਲ ਜਿਹੜੀ ਇਕੱਠ 'ਚ, ਇਕੱਠ ਕੋਈ ਨਹੀਂ ਹੁੰਦਾ। ਤੁਸੀਂ ਵੇਖੋਗੇ ਉਹੀ ਦਸ ਪੰਦਰਾਂ ਚਿਹਰੇ ਆ, ਉਹ ਚੰਡੀਗੜ੍ਹ 'ਚ ਵੀ ਹੁੰਦੇ ਆ, ਉਹ ਤੁਸੀਂ ਅੰਬ ਮੁਕਤਸਰ ਚਲੇ ਜਾਓ ਉੱਥੇ ਵੀ ਉਹੀ ਆ, ਉਹੀ ਪਟਿਆਲੇ, ਉਹੀ ਅੰਮ੍ਰਿਤਸਰ, ਉਹ ਪੰਦਰਾਂ ਵੀਹ ਪੰਜੀ ਜਿਹੜੇ ਇਹਨਾਂ ਦੇ ਚੇਲੇ ਚਪਾਟੇ ਪੁਰਾਣੇ ਹੈਗੇ ਉਹੀ ਆ, ਉਹ ਨਵਾਂ ਬੰਦਾ ਨਹੀਂ ਗਾ ਕੋਈ। ਤੇ ਜਿਹੜੇ ਪੰਥਕ ਸੋਚ ਵਾਲੇ ਇਹਨਾਂ ਨਾਲ ਲੋਕ ਜੁੜੇ ਸੀ ਉਹ ਘਰਾਂ 'ਚ ਬਹਿ ਗਏ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਇਸ ਵਾਰ ਖੁੱਲ੍ਹ ਕੇ ਪਾਈਆਂ।
ਹੂੰ ਐਸ ਵਾਈ ਐਲ ਦੇ ਇਸ਼ੂ ਦੇ ਉੱਤੇ ਹਾਲੇ ਤਾਜ਼ਾ-ਤਾਜ਼ਾ ਦੋਵਾਂ ਮੁੱਖ ਮੰਤਰੀਆਂ ਪੰਜਾਬ ਤੇ ਹਰਿਆਣਾ ਦੇ ਕੇਂਦਰੀ ਜਲ ਸਰੋਤ ਮੰਤਰੀ ਨਾਲ ਬੈਠਕ ਹੋ ਕੇ ਹਟੀ ਹੈ। ਪੰਜਾਬ ਨੇ ਆਪਣਾ ਸਟੈਂਡ ਦੁਹਰਾਇਆ ਹੈ। ਅਗਲੇ ਹਫਤੇ ਸੁਪਰੀਮ ਕੋਰਟ 'ਚ ਤਰੀਕ ਵੀ ਆ ਰਹੀ ਹੈ। ਕੀ ਲੱਗਦਾ ਹੈ ਕਿ ਚੋਣਾਂ ਦੇ ਮਾਹੌਲ ਦੇ ਵਿੱਚ ਤੁਹਾਡੀ ਪਾਰਟੀ ਲਈ ਅੰਦਰ ਖਾਤੇ ਵੀ, ਕਿਉਂਕਿ ਹਰਿਆਣਾ ਦੇ ਵਿੱਚ ਪਾਰਟੀ ਨੂੰ ਹਰਿਆਣਾ ਦਾ ਸਟੈਂਡ ਲੈਣਾ ਪੈ ਰਿਹਾ ਹੈ, ਪੰਜਾਬ ਦੇ ਵਿੱਚ ਪਾਰਟੀ ਨੂੰ ਪੰਜਾਬ ਦਾ ਸਟੈਂਡ ਲੈਣਾ ਪੈ ਰਿਹਾ ਹੈ, ਨੈਸ਼ਨਲ ਲੈਵਲ ਤੇ ਪਾਰਟੀ ਨੂੰ ਆਪਣੇ ਤੌਰ ਤੇ ਚੱਲਣਾ ਪੈ ਰਿਹਾ ਹੈ, ਕਿ ਪੰਜਾਬ ਦੀ ਜਿਹੜੀ ਤੁਹਾਡੀ ਯੂਨਿਟ ਹੈ ਉਸ ਵਾਸਤੇ ਬੜਾ ਔਖਾ ਟਾਈਮ ਆਉਣ ਜਾ ਰਿਹਾ, ਖਾਸ ਕਰ ਜਦੋਂ ਤੁਹਾਡੇ ਹੀ ਇੱਕ ਮੰਤਰੀ ਲਾਲਜੀਤ ਸਿੰਘ ਭੁੱਲਰ ਹਰਿਆਣਾ 'ਚ ਜਾ ਕੇ ਇਹ ਕਹਿੰਦੇ ਨੇ ਕਿ ਮਹਾ ਪੰਜਾਬ ਦੁਬਾਰਾ ਬਣਾ ਦਿਓ। ਹਾਲਾਂਕਿ ਪਤਾ ਨਹੀਂ ਉਹਨਾਂ ਨੇ ਕਿਸ ਸੋਚ ਨਾਲ ਇਹ ਗੱਲ ਕਹੀ ਜਾਂ ਵੈਸੇ ਹੀ, ਕਿਉਂਕਿ ਹੁਣ ਸੰਭਵ ਨਹੀਂ ਲੱਗਦਾ ਮਹਾ ਪੰਜਾਬ ਦੁਬਾਰਾ ਬਣਾਉਣਾ। ਬਕਾਇਦਾ ਇੱਕ ਐਕਟ ਬਣਿਆ, ਪੁਨਰਗਠਨ ਐਕਟ, ਉਹਦੇ ਤਹਿਤ ਜਿਹੜਾ ਵੰਡ ਹੋਈ ਭਾਸ਼ਾ ਦੇ ਆਧਾਰ ਤੇ ਵੰਡ ਹੋਈ ਹੈ, ਤਾਂ ਪਰ ਉਹ ਤੋਂ ਪਰ ਝਲਕਦਾ ਹੈ ਕਿ ਹੱਲ ਕੋਈ ਨਹੀਂ। ਤਾਂ ਮਤਲਬ ਕਿ ਲਾਲਜੀਤ ਭੁੱਲਰ ਦਾ ਇਹ ਕਹਿਣਾ ਕਿ ਮਹਾ ਪੰਜਾਬ ਦੁਬਾਰਾ ਬਣਾ ਦਿਓ ਤਾਂ ਹੱਲ ਨਿਕਲੇ ਨਿਕਲਿਆ, ਤਾਂ ਉਹਦਾ ਇੱਕ ਦੂਜਾ ਇੱਕ ਮਤਲਬ ਇਹ ਸਮਝਣਾ ਬੜਾ ਆਸਾਨ ਹੈ ਕਿ ਹੱਲ ਨਹੀਂ ਹੈ ਐਸ ਵਾਈ ਐਲ ਦਾ।
ਇਹ ਦੇਖੋ, ਲਾਲਜੀਤ ਭੁੱਲਰ ਜੀ ਦਾ ਜਿਹੜਾ ਬਿਆਨ ਆ ਉਹ ਉਹਨਾਂ ਦਾ ਨਿੱਜੀ ਬਿਆਨ ਹੈ, ਉਹ ਕੋਈ ਪਾਰਟੀ ਦੀ ਲਾਈਨ ਨਹੀਂ ਹੈ, ਨਾ ਉਹ ਸਰਕਾਰ ਦੀ।
ਜੀ।
ਦੂਜੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਹਰਿਆਣੇ ਚ ਅੱਡ ਲਾਈਨ ਹੈ, ਕੋਈ ਆਮ ਆਦਮੀ ਪਾਰਟੀ ਤੇ ਕੋਈ ਬੈਗੇਜ ਨਹੀਂ ਹੈ।
ਹੂੰ।
ਆਮ ਆਦਮੀ ਪਾਰਟੀ ਦੇ ਪੰਜਾਬ ਦੇ ਹਿੱਤਾਂ ਨਾਲ ਕਦੀ ਕੰਪਰੋਮਾਈਜ਼ ਨਹੀਂ ਕੀਤਾ, ਨਾ ਮਾਨ ਸਾਹਿਬ ਕਰਨ ਵਾਲੇ। ਡੈਫੀਨੇਟਲੀ ਇਹ ਸਾਨੂੰ ਵਿਰਾਸਤ 'ਚ ਮਿਲੀਆਂ ਚੀਜ਼ਾਂ ਹੈ, ਐਸ ਵਾਈ ਐਲ ਹੋਵੇ, ਚੰਡੀਗੜ੍ਹ ਹੋਵੇ, ਬੀ ਬੀ ਐਮ ਬੀ ਹੋਵੇ, ਜਿਹੜੇ ਵੀ ਪਹਿਲਾਂ ਪੰਜਾਬ 'ਚ ਰੂਲ ਕਰਦੇ ਰਹੇ ਆ ਉਹਨਾਂ ਨੇ ਆਪਣੇ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕੀਤੀ, ਨਿੱਜੀ ਹਿੱਤਾਂ, ਪਾਣੀ ਵਾਲਾ ਮਸਲੇ 'ਚ ਵੀ ਨਿੱਜੀ ਹਿੱਤ, ਕਿਉਂਕਿ ਦੋਸਤੀਆਂ ਪਗਾਈਆਂ, ਰਿਕਾਰਡ ਦਾ ਮੈਟਰ ਹੈ।
ਹੂੰ।
ਬਾਦਲ ਸਾਹਿਬ ਨੇ ਉਦੋਂ ਐਸ ਵਾਈ ਐਲ ਦੀ ਪਰਮਿਸ਼ਨ ਦੇ ਦਿੱਤੀ, ਦਰਬਾਰਾ ਸਿੰਘ ਨੇ ਕੁਰਸੀ ਬਚਾਉਣੀ ਸੀ, ਉਹਨੇ ਸੁਪਰੀਮ ਕੋਰਟ 'ਚ ਹਲਫਨਾਮਾ ਦੇ ਦਿੱਤਾ, ਕੈਪਟਨ ਅਮਰਿੰਦਰ ਸਿੰਘ ਨੇ ਟਰਮੀਨੇਸ਼ਨ ਐਕਟ ਜ਼ਰੂਰ ਬਣਾਇਆ, ਲੇਕਿਨ ਉਹ ਸੈਂਟਰ 'ਚ ਇਹਨਾਂ ਦੀ ਸਰਕਾਰ ਹੋਣ ਦੇ ਬਾਵਜੂਦ ਵੀ ਉਹਨੂੰ ਲਾਗੂ ਨਹੀਂ ਕਰਵਾ ਪਾਏ। ਸੋ ਕਿਤੇ ਨਾ ਕਿਤੇ ਪੋਲੀਟੀਕਲ ਪੂਰੇ ਇਹਨਾਂ ਦੇ ਆਪਣੇ ਇੰਟਰਸਟ ਸੀਗੇ, ਨਿੱਜੀ ਹਿੱਤ ਸੀ। ਆਮ ਆਦਮੀ ਪਾਰਟੀ ਨੇ ਬੜਾ ਸਪਸ਼ਟ ਕਿਹਾ ਹੈ ਵੀ ਪੰਜਾਬ ਕੋ ਪਾਣੀ ਹੈ। ਜਦੋਂ ਪਾਣੀ ਨਹੀਂ ਆ ਤੇ ਪਾਣੀ ਦੀ ਨਹਿਰ ਬਣਨ ਦਾ ਕੀ ਮਤਲਬ, ਕੋਈ ਮਕਸਦ ਨਹੀਂ, ਕੋਈ ਪਰਪਸ ਨਹੀਂ ਰਹਿੰਦਾ। ਨਹਿਰ ਬਣਨ ਦਾ ਕੀ ਮਤਲਬ ਲੌਜਿਕ ਹੈ? ਸੋ ਮਾਨ ਸਾਹਿਬ ਨੇ ਹਰ ਵਾਰ ਇਹ ਗੱਲ ਕਹੀ ਹੈ ਕਿ ਪਾਣੀ ਨਹੀਂ ਹੈ, ਇਸ ਕਰਕੇ। ਦੂਜੀ ਗੱਲ ਅਸੀਂ ਇਹ ਜ਼ਰੂਰ ਕਹਿੰਦੇ ਹਾਂ, ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਪਾਣੀ ਦੀ ਸਥਿਤੀ ਕੀ ਸੀ, ਅੱਜ ਕੀ ਹੈ? ਅੱਜ ਪੰਜਾਬ ਨੂੰ ਪਾਣੀ ਕਿੰਨਾ ਮਿਲ ਰਿਹਾ ਤੇ ਹਰਿਆਣੇ ਨੂੰ ਕਿੰਨਾ ਮਿਲ ਰਿਹਾ, ਇਰੀਗੇਟਿਡ ਏਰੀਆ ਸਾਡਾ ਕਿੰਨਾ, ਉਹਨਾਂ ਦਾ ਕਿੰਨਾ, ਇਹਦੀ ਇੱਕ ਪੈਮਾਇਸ਼ ਹੋਣੀ ਚਾਹੀਦੀ ਹੈ ਔਰ ਸੈਂਟਰ ਸਰਕਾਰ ਇਹਦੇ ਵਾਸਤੇ ਗੰਭੀਰਤਾ ਨਾਲ ਵਿਚਾਰ ਕਰੇ। ਗੱਲ ਇਹ ਆ, ਜੇ ਸੈਂਟਰ ਚਾਹਵੇ, ਕੇਂਦਰ ਚਾਹਵੇ ਤੇ ਪਾਣੀ ਦੀ ਪੂਰਤੀ ਸਾਰਿਆਂ ਨੂੰ ਹੋ ਸਕਦੀ ਹੈ। ਹਰਿਆਣੇ ਦੀ ਜਿਹੜੀ ਤੁਸੀਂ ਗੱਲ ਕੀਤੀ ਨਾ, ਉਹ ਸੰਦੀਪ ਪਾਠਕ ਜੀ ਨੇ ਕਿਹਾ ਸੀ ਵੀ ਪੰਜਾਬ ਨੂੰ ਪੰਜਾਬ ਦਾ ਪਾਣੀ ਮਿਲੇ, ਹਰਿਆਣੇ ਨੂੰ ਹਰਿਆਣੇ ਦਾ ਮਿਲੇ, ਇਹ 'ਚ ਕੋਈ ਦਿੱਕਤ ਕੀ ਹੈ? ਉਹਦਾ ਮਤਲਬ ਇਹ ਆ ਵੀ ਜੰਮ ਯਮਨਾ ਗੰਗਾ ਚੋਂ ਪਾਣੀ ਜਿਹੜਾ ਵਾਧੂ ਜਾ ਰਿਹਾ, ਜਿਹੜਾ ਵੈਸਟ ਬੰਗਾਲ, ਬਿਹਾਰ ਤੇ ਯੂਪੀ 'ਚ ਬਾੜ੍ਹ ਦਾ ਕਾਰਨ ਬਣਦਾ, ਸੈਂਟਰ ਸਰਕਾਰ ਚਾਹਵੇ ਤੇ ਉਹਦਾ ਇੱਕ ਪ੍ਰੋਜੈਕਟ ਲਿਆ ਕੇ ਹਰਿਆਣੇ ਨੂੰ ਦੇ ਸਕਦੀ ਹੈ ਯਮੁਨਾ ਤੋਂ ਪਾਣੀ। ਔਰ ਈਵਨ ਕੱਲ ਮੈਂ ਸੁਣ ਰਿਹਾ ਸੀ ਖੱਟੜ ਸਾਹਿਬ ਜਿਹੜੇ ਮੁੱਖ ਮੰਤਰੀ ਹਰਿਆਣੇ ਦੇ, ਉਹ ਆਪ ਇਹ ਗੱਲ ਕਹਿ ਰਹੇ ਸੀ ਹਥਨੀ ਕੁੰਡ ਤੋਂ ਜਿਹੜਾ ਆ ਰਾਜਸਥਾਨ ਨੂੰ ਪਾਣੀ ਦੇਣਾ, ਤਾਂ ਹਰਿਆਣੇ ਨੂੰ ਵੀ ਦੇ ਦੇਣ ਯਮੁਨਾ ਦਾ ਪਾਣੀ, ਬਾੜ੍ਹ ਦਾ ਕਾਰਨ ਦਿੱਲੀ 'ਚ ਬਣਦਾ। ਸੋ ਅਸੀਂ ਕਦੀ ਨਹੀਂ, ਪਾਠਕ ਸਾਹਿਬ ਨੇ ਵੀ ਇਹ ਕਦੀ ਨਹੀਂ ਕਿਹਾ ਵੀ ਪੰਜਾਬ ਦੇ ਇੰਟਰਸਟ ਖਤਮ ਕਰਕੇ ਵੀ ਹਰਿਆਣੇ ਨੂੰ ਨਾ ਨਾ ਅਸੀਂ ਕਰੀਏ, ਨਾ ਅੱਜ ਕਰੀਏ, ਨਾ ਕਰੀਏ ਕੱਲ। ਤੋ ਐਸ ਵਾਈ ਐਲ ਤੇ ਬੜਾ ਸਪਸ਼ਟ ਹੈ, ਨਾ ਐਸ ਵਾਈ ਐਲ ਬਣਨੀ ਹੈ, ਨਾ ਪਾਣੀ ਜਾਣਾ। ਔਰ ਈਵਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿਹੜਾ ਪਿਛਲੇ ਕਿਸੇ ਸਰਕਾਰ ਨੇ ਨਹੀਂ ਕੀਤਾ, ਮੌਜੂਦਾ ਜਿਹੜਾ ਸਾਡੇ ਕੋਲ ਪਾਣੀ ਹੈ, ਮਾਨ ਸਾਹਿਬ ਦੀ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹਰ ਖੇਤ ਤੱਕ ਨਹਿਰੀ ਪਾਣੀ ਜਾਵੇ ਤਾਂ ਕਿ ਗਰਾਊਂਡ ਵਾਟਰ ਜਿਹੜਾ ਹੈ, ਜਿਹੜਾ ਡਾਰਕ ਜ਼ੋਨ 'ਚ ਜਾ ਚੁੱਕਿਆ ਆਲਰੇਡੀ, ਉਹਨੂੰ ਬਚਾਇਆ ਜਾਵੇ। ਔਰ ਇਸ ਵਾਰ ਦੇਖਿਆ ਵੀ ਹੋਣਾ ਪੰਦਰਾਂ ਪਰਸੈਂਟ ਇਰੀਗੇਟਿਡ ਏਰੀਆ ਨਹਿਰੀ ਪਾਣੀ ਨਾਲ ਮਾਨ ਸਾਹਿਬ ਦੀ ਸਰਕਾਰ ਨੇ ਡੇਢ ਸਾਲ 'ਚ ਵਧਾਇਆ। ਇਹ ਬਹੁਤ ਵੱਡੀ ਅਚੀਵਮੈਂਟ ਹੈ, ਨੋ ਡਾਊਟ ਇਹ ਮੀਡੀਆ ਤੇ ਉਸ ਲੈਵਲ ਤੇ ਹਾਈਲਾਈਟ ਨਹੀਂ ਹੋਈ, ਲੇਕਿਨ ਗਰਾਊਂਡ ਲੈਵਲ ਤੇ ਬਹੁਤ ਵੱਡਾ ਫਾਇਦਾ ਲੋਕਾਂ ਨੂੰ ਹੋਇਆ। ਪੰਦਰਾਂ ਵੀਹ ਵੀਹ ਸਾਲ ਜਿੱਥੇ ਪਾਣੀ ਨਹੀਂ ਗਿਆ ਸੀ ਨਹਿਰੀ, ਉਹਦੇ ਨਾਲ ਕਿਸਾਨ ਜ਼ਮੀਨੀ ਪਾਣੀ ਬਚੂਗਾ, ਕਿਸਾਨ ਦਾ ਲਾਗਤ ਵੀ ਬਚੂਗੀ, ਖਰਚਾ ਵੀ ਬਚੂਗਾ, ਨਹਿਰੀ ਪਾਣੀ ਨਾਲ ਪ੍ਰੋਡਕਸ਼ਨ ਵੀ ਵਧੀਆ ਹੁੰਦੀ ਹੈ। ਸੋ ਸਾਡਾ ਬੜਾ ਸਪਸ਼ਟ ਹੈ, ਨਾ ਐਸ ਵਾਈ ਐਲ ਨਾ ਪਾਣੀ।
ਅਸੀਂ ਗੱਲਬਾਤ ਕੀਤੀ ਆ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਮਾਲਵਿੰਦਰ ਸਿੰਘ ਕੰਗ ਉਹਨਾਂ ਨਾਲ। ਗੱਲਾਂ ਕਈ ਵਿਸ਼ਿਆਂ ਤੇ ਹੋਈਆਂ ਨੇ, ਪਰ ਮੁੱਖ ਵਿਸ਼ਾ ਸਾਡਾ ਰਿਹਾ ਕਿ ਆਉਂਦੀਆਂ ਲੋਕ ਸਭਾ ਚੋਣਾਂ 'ਚ ਇੰਡੀਆ ਬਲਾਕ ਜਿਹੜਾ ਇੱਕ ਐਨ ਡੀ ਏ ਦੇ ਟੱਕਰ ਦੇ ਵਿੱਚ ਜਿਹੜਾ ਸਤਾਈ ਅਠਾਈ ਪਾਰਟੀਆਂ ਵੱਲੋਂ ਖੜਾ ਕੀਤਾ ਜਾ ਰਿਹਾ, ਉਸ ਤਹਿਤ ਪੰਜਾਬ ਦੀ ਜਿਹੜੀ ਰਾਜਨੀਤੀ ਹੈ ਉਹ ਵੱਡਾ ਅੜਿੱਕਾ ਇੰਡੀਆ ਬਲਾਕ 'ਚ ਮੰਨੀ ਜਾ ਰਹੀ ਹੈ, ਕਿਉਂਕਿ ਪੰਜਾਬ ਦੀ ਜਿਹੜੀ congress ਹੈ ਉਹਦਾ ਇੱਕ ਵੱਡਾ ਹਿੱਸਾ ਗੱਠਜੋੜ ਕਰਨ ਦੇ ਰੌਂ 'ਚ ਨਹੀਂ ਹੈ। ਪਰ ਮਾਲਵਿੰਦਰ ਸਿੰਘ ਕੰਗ ਨੇ ਆਪਣੀ ਪਾਰਟੀ ਵੱਲੋਂ ਇਹ ਸਪਸ਼ਟ ਕਰ ਦਿੱਤਾ ਹੈ ਕਿ ਉਹਨਾਂ ਦੀ ਪਾਰਟੀ ਹਾਈ ਕਮਾਨ ਦੇ ਹੁਕਮਾਂ 'ਚ ਬੱਝੀ ਹੈ, ਜੋ ਪਾਰਟੀ ਲਾਈਨ ਹੋਏਗੀ ਸਾਰੇ ਜਿਹੜੀ ਯੂਨਿਟ ਹੈ ਪੰਜਾਬ ਦੀ ਯੂਨਿਟ ਉਹ ਉਸ 'ਤੇ ਫੁੱਲ ਚੜਾਏਗੀ। ਇਹ ਸਪਸ਼ਟ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਚੀਫ ਸਪੋਕਸਮੈਨ ਸਾਹਿਬ ਨੇ। ਬਹੁਤ ਸ਼ੁਕਰੀਆ ਜੀ ਕੰਗ ਸਾਹਿਬ।